ਭਰੋਸਾ ਸੱਚ ਤੋਂ ਸ਼ੁਰੂ ਹੁੰਦਾ ਹੈ ਤੇ ਸੱਚ ਤੇ ਹੀ ਖਤਮ ਹੋ ਜਾਂਦਾ ਹੈ। ਜਿਹੜਾ ਇਨਸਾਨ ਮਨ ਵਿੱਚ ਉਤਰ ਜਾਵੇ, ਉਸ ਦਾ ਖਿਆਲ ਰੱਖਣਾ ਤੇ ਜਿਹੜਾ ਮਨ ਵਿੱਚੋਂ ਉਤਰ ਜਾਵੇ, ਉਸ ਤੋਂ ਸਾਵਧਾਨ ਰਹਿਣਾ। ਕੁਝ ਲੋਕ ਹੰਝੂਆਂ ਵਰਗੇ ਹੁੰਦੇ ਨੇ, ਇਹ ਪਤਾ ਨਹੀਂ ਚੱਲਦਾ ਕਿ ਸਾਥ ਦੇ ਰਹੇ ਨੇ ਜਾਂ ਸਾਥ ਛੱਡ ਰਹੇ ਨੇ। ਹਰ ਦੁੱਖ ਇੱਕ ਸਬਕ ਦਿੰਦਾ ਹੈ ਤੇ ਸਬਕ ਇਨਸਾਨ ਨੂੰ ਬਦਲ ਦਿੰਦਾ ਹੈ। ਸਫਲਤਾ ਤਾਂ ਪਿਆਰ ਤੇ ਹਵਸ ਵਾਲਿਆਂ ਨੂੰ ਮਿਲਦੀ ਹੈ, ਇਸ਼ਕ ਵਾਲੇ ਤਾਂ ਬਸ ਸ਼ਾਇਰੀ ਕਰਦੇ ਰਹਿ ਜਾਂਦੇ ਨੇ। ਜਿਹੜਾ ਤੁਹਾਨੂੰ ਸੱਚਾ ਪਿਆਰ ਕਰਦਾ ਹੈ, ਇਹਨਾਂ ਦੋ ਗੱਲਾਂ ਦਾ ਜਵਾਬ ਉਹ ਤੁਹਾਡੇ ਤੋਂ ਜ਼ਰੂਰ ਪੁੱਛੇਗਾ। ਪਹਿਲਾ ਇਹ ਕਿ ਜਿੰਨਾ ਪਿਆਰ ਉਹ ਕਰਦਾ ਹੈ, ਕੀ ਤੁਸੀਂ ਵੀ ਉਸ ਨਾਲ ਓਨਾ ਹੀ ਪਿਆਰ ਕਰਦੇ ਹੋ? ਤੇ ਦੂਸਰਾ ਸਵਾਲ ਇਹ ਕਿ ਕੱਲ੍ਹ ਕਿਸੇ ਹੋਰ ਦੇ ਲਈ ਤੁਸੀਂ ਉਸ ਨੂੰ ਛੱਡ ਤਾਂ ਨਹੀਂ ਦੇਵੋਗੇ।